ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਆ ਗਈ ਹਫ਼ਤੇ ਦੀ ਤਕਰੀਬਨ ਇਹ ਕੱਚੀ ਆ ਗਈ ਤੇ ਬਾਕੀ ਬਾਡੀ ਵੰਤਰ ਦੀ ਚੰਗੀ ਆ ਗਈ ਸਭੀ ਵੀ ਚੰਗੀ ਆ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਰੇਡ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋੜ ਕੇ ਵੀ ਦਿਖਾਵਾਂਗੇ ਤੇ ਜਿਹਨੂੰ ਵੀ ਪਸੰਦ ਆਉਂਦੀ ਆ ਆਪਦੀ ਫੋਟ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਆ ਜਿਹੜਾ ਥੋੜਾ ਜਿਆਦਾ ਸਮਾਨ ਲੈਂਦੇ ਆ ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈ ਕੇ ਦਿੰਨੇ ਆ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਬਾਈ ਆਪਣਾ ਨਾਮ ਦੱਸ ਦਿਓ ਤੇਰਾ ਨਾਮ ਗੁਰਪ੍ਰੀਤ ਜੀ ਪਿੰਡ ਆ ਦਾ ਪੁਰਾ ਜਿਹੜਾ ਬਠਿੰਡਾ ਠੀਕ ਆ ਤੇ ਆਸੇ ਪਾਸੇ ਦੇ ਪਿੰਡ ਦੀਨਾ ਸਾਹਿਬ ਜੀ ਸ਼ਰਾਪੁਰਾ ਕੰਗੜ ਸੈਦੋ ਕੇ ਹਨ ਬੁਰਜ ਰਾਜਗੜ ਇਹ ਆਸ-ਪਾਸ ਦੇ ਪਿੰਡ ਰਹ ਜਾਂਦੇ ਹਨ ਹਾਂਜੀ ਠੀਕ ਹੈ ਤੇ ਜਿਹੜੀ ਬਈ ਆਪਾਂ ਇਹ ਮੱਧ ਵੇਚਣ ਲੱਗੇ ਹਾਂਗੇ ਤੇ ਇਹਦੀ ਕੀ ਡਿਟੇਲ ਆ ਕਿਹੜੇ ਸੂਏ ਸੁਣਾ ਨੇ ਇਹ ਬਈ ਤੀਜੇ ਸੂਏ ਆ ਤੀਜੇ ਸੂਏ ਸੁਣਾ ਹਾਂਜੀ ਕਿੰਨੇ ਕ ਦਿਨ ਕੱਢ ਦੀ ਐ ਇਹ ਸੋਹਾਂ ਤਰੀ ਬੰਦ ਨੇ ਪੂਰੇ ਜੀ 16 ਨੂੰ ਦਿਨ ਪੂਰੇ ਆ ਹਾਂਜੀ ਅੱਜ ਆਪ ਹੋਈ ਆ 10 ਤਰੀਕ ਹਨਾ ਮਤਲਬ ਹਫਤਾ ਕ ਮੰਨ ਸਕਦੇ ਆਪਾਂ ਹਨਾ ਇੱਕ ਦੋ ਉੱਤੇ ਲੈ ਜਾਣਗੇ ਠੀਕ ਆ ਬਾਕੀ ਵੱਧ ਘੱਟ ਮਾੜਾ ਮੋਟਾ ਪਤਾ ਨਹੀਂ ਹੁੰਦਾ ਉਹ ਤਾਂ ਹਨਾ ਮੌਕੇ ਦਾ ਤੇ ਦੁੱਧ ਦੀ ਕਿੰਨੀ ਕੁ ਉਮੀਦ ਐ ਇਹਦੇ ਤੋਂ ਇਹ 13 ਤੋਂ 14 ਲੀਟਰ ਫਿਰ 13 14 ਦੇ ਦੇ ਦੂ ਹਣਾ ਠੀਕ ਆ ਬਾਕੀ ਹੋਰ ਵੀ ਵੱਧ ਸਕਦੀ ਬਾਕੀ ਸੇਵਾ ਤੇ ਆ ਹਣਾ ਠੀਕ ਆ ਤੇ ਜਿਹੜਾ ਇਹ ਸੀਮਨ ਲੱਗਿਆ ਉਹਦਾ ਤਾਂ ਨਹੀਂ ਕੋਈ ਪਤਾ ਬਹੁਤ ਪਤਾ ਨਹੀਂ ਲੱਗਿਆ ਯਾਨੀ ਕਿ ਕਿਹੜਾ ਸੀਮਨ ਲੱਗਿਆ ਯਾਨੀ ਸੰਭਿਆ ਨਹੀਂ ਹਣਾ ਸਟਰਾ ਨਹੀਂ ਸੰਭਿਆ ਜਾਣੀ ਠੀਕ ਆ ਤੇ ਮੁੱਲ ਕਿੰਨਾ ਰੱਖਦੇ ਆਪਾਂ ਮੁੱਲ ਦੇ 140 140 ਤੇ ਬਾਕੀ ਹੋ ਜੂ ਮੌਕੇ ਤੇ ਠੀਕ ਆ ਖੋਲ ਕੇ ਬਈ ਤੇ ਢੇੜਾ ਦਵਾ ਦੇ ਕਲੋਈ ਦੋਸਤੋ ਡਿਟੇਲ ਆਪਾਂ ਤਕਰੀਬਨ ਇਹਦੀ ਲੈਤੀ ਹੈ ਸਾਰੀ ਤੇ ਬਾਕੀ ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਗੱਲਬਾਤ ਕਰ ਸਕਦੇ ਹੋ ਨੰਬਰ ਚੱਲੀ ਜਾਂਦਾ ਵਜਨ ਦੇ ਵਿੱਚ ਬਹੁਤ ਆ ਗਈ ਭਾਰੀ ਬਹੁਤ ਆ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਪੈੱਟ ਬੁੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੌੜੀ ਆ ਵੀ ਤੇ ਬਾਕੀ ਆਰਡਰ ਵੀ ਬਹੁਤ ਚੰਗਾ ਹੋਗਾ ਕਿਉਂਕਿ ਹਜੇ ਕੱਚੀ ਆ ਹਫਤੇ ਇੱਕ ਦੀ ਤੇ ਥਾਣ ਬਹੁਤ ਸੋਹਣੇ ਆਗੇ ਇੱਕੋ ਜਿਹਾ ਥਾਣਾ ਥਾਣਾ ਦੇ ਵਿੱਚ ਸਪੇਸ ਵੀ ਬਹੁਤ ਹੈਗੀ ਤੇ ਬਾਕੀ ਮੈਦਾ ਵੀ ਬੈਕ ਸਾਈਡ ਨੂੰ ਲੇਵਾ ਕਾਫੀ ਕੱਢਣਾ ਆਣੇ ਕਿਉਂਕਿ ਢਿੱਲਾਂ ਕਾਫੀ ਪਈਆਂ ਹਾਜੀ ਤੇ ਬਾਕੀ ਹਫਤੇ ਤਾਈ ਮੈਦਾ ਵੀ ਚੰਗਾ ਆਰਡਰ ਤਿਆਰ ਕਰ ਲੈਣਾ ਨੇ ਬੰਦ ਹਵਾਨੇ ਦੇ ਵਿੱਚ ਹੀ ਰਹੂਗੀ ਤੇ ਦਿਖਾਵੇ ਵਾਲਾ ਆਰਡਰ ਨਹੀਂ ਹੈ ਕਰਦੀ ਬਾਕੀ 13 14 ਲੀਟਰ ਦੁੱਧ 15 ਤਾਈ ਵੀ ਕੱਢ ਸਕਦੀ ਹੈਗੀ ਬਾਕੀ ਤੁਸੀਂ ਆਪ ਦੀ ਸਮਝ ਦੇ ਨਾਲ ਖਰੀਦ ਸਕਦੇ ਹੋ ਸਾਂਭੀ ਬੜੀ ਚੰਗੀ ਹੈਗੀ ਲੱਸੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਤੇ ਪੂਰੀ ਵਜਨ ਵਾਲੀ ਮੱਝ ਹੈ ਜੀ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਆਪਾਂ ਨੂੰ ਵੇਖਣ ਨੂੰ ਸਾਫ ਸੁਥਰੀ ਹੈ ਸਾਰੇ ਪੱਖ ਤੋਂ ਇਸ ਦੀ ਤੇ ਜਿਹਨੂੰ ਵੀ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋਗੇ ਫੇਸ ਦੀ ਕੁਆਲਿਟੀ ਤੁਸੀਂ ਦੁਆਰੇ ਦੇਖ ਸਕਦੇ ਹੋ ਬਾਡੀ ਵੰਤਰ ਦੁਆਰੇ ਦੇਖ ਸਕਦੇ ਹੋ ਵੈਸੇ ਦੇਖਣ ਨੂੰ ਠੰਡੀ ਸੀ ਲੱਗਦੀ ਆ ਤੇ ਕੋਈ ਇਹਨੇ ਜ਼ਿਆਦਾ ਉਪਰਾ ਨਹੀਂ ਕਰਿਆਗਾ ਤੇ ਆਰਡਰ ਦੀ ਚੜਾਈ ਬਹੁਤ ਆ ਗਈ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਬਾਕੀ ਹਜੇ ਕੱਚੀ ਪਈ ਐ ਮੈਂ ਇਹਦਾ ਵੀ ਚੰਗਾ ਆਰਡਰ ਤਿਆਰ ਕਰੂਗੀ ਤੇ ਚੰਗੇ ਦੁੱਧ ਦੀ ਉਮੀਦ ਆ ਬਾਕੀ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ